ਸਤਿ ਸ਼੍ਰੀ ਅਕਾਲ ਦੋਸਤੋ ਹਾਜ਼ਰ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ ਅੱਜ ਦੀ ਕਹਾਣੀ ਹੈ ਪ੍ਰਿੰਸੀਪਲ ਸੁਜਨ ਸਿੰਘ ਜੀ ਦੀ ਲਿਖੀ ਰਾਸਲੀਲਾ ਮੈਂ ਉਦੋਂ ਕੋਈ ਨਵਾਂ 10 ਸਾਲਾਂ ਦਾ ਹੋਵਾਂਗਾ ਜਿਸ ਕੋਠੀ 'ਚ ਅਸੀਂ ਰਹਿੰਦੇ ਸਾਂ ਉਸ ਦੇ ਵਿੱਚ ਰਹਿਣ ਲਈ ਤਾਂ ਤਿੰਨ ਟੱਬਰ ਲਈ ਖੁੱਲੀ ਥਾਂ ਸੀ ਇੱਕ ਹਿੱਸੇ ਵਿੱਚ ਅਸੀਂ ਰਹਿੰਦੇ ਸਾਂ ਤੇ ਦੂਜੇ ਵਿੱਚ ਅੰਮ੍ਰਿਤਸਰ ਦੇ ਮਸ਼ਹੂਰ ਠੇਕੇਦਾਰ ਸਰਦਾਰ ਤੀਸਰਾ ਵੀ ਇੱਕ Hindu ਵਪਾਰੀ ਸੀ ਤੇ ਉਸ ਦੀ ਉਮਰ ਮੇਰੀ ਹੁਣ ਦੀ ਪਰਖ ਅਨੁਸਾਰ ਕੋਈ 60-65 ਸਾਲ ਦੀ ਸੀ ਉਹ ਮੇਰੇ ਜਨਮ ਤੋਂ ਹੀ ਇਸ ਬਾੜੀ ਵਿੱਚ ਰਹਿੰਦਾ ਸੀ ਤੇ ਮੇਰੇ ਨਾਲ ਬੜਾ ਪਿਆਰ ਕਰਦਾ ਸੀ ਮੈਂ ਸੁਣਿਆ ਸੀ ਕਿ ਉਸ ਦਾ ਉਸ ਤੋਂ ਸਿਵਾ ਹੋਰ ਕੋਈ ਵੀ ਨਹੀਂ ਸੀ ਖਬਰ ਇਸ ਕਰਕੇ ਉਸਨੇ ਆਪਣਾ ਵਿਆਹ ਉੱਥੋਂ ਦੇ ਗਰੀਬ ਘਰ ਨੂੰ ਪੈਸਾ ਦੇ ਕੇ ਕੀਤਾ ਸੀ 3-4 ਮਹੀਨੇ ਤੋਂ ਮੈਂ ਬਾਬੇ ਦਾ ਬੂਹਾ ਹਮੇਸ਼ਾ ਬੰਦ ਦੇਖਦਾ ਸਾਂ ਭਾਵੇਂ ਬਾਹਰ ਜਾਂਦਾ ਕੁੰਡਾ ਕਦੇ ਨਹੀਂ ਸੀ ਲੱਗਾ ਹੁੰਦਾ ਇੱਕ ਦਿਨ ਜਦ ਮੈਂ ਸਕੂਲੋਂ ਮੁੜਿਆ ਤਾਂ ਉਹ ਬੂਹਾ ਖੁੱਲਾ ਸੀ ਤੇ ਮੈਂ ਬਾਬੇ ਨੂੰ ਅੰਦਰ ਦੇਖ ਕੇ ਲਾੜ ਨਾਲ ਬਾਬਾ ਬਾਬਾ ਕਹਿੰਦਾ ਜਿਉਂ ਹੀ ਅੰਦਰ ਵੜਿਆ ਤਿਉਂ ਹੀ ਉਸ ਕੁਰੀ ਵੱਟ ਕੇ ਚਪੇੜ ਦਿਖਾਈ ਤੇ ਮੂੰਹ ਦੇ ਅੱਗੇ ਉਂਗਲ ਰੱਖ ਕੇ ਚੁੱਪ ਰਹਿਣ ਦਾ ਇਸ਼ਾਰਾ ਕਰਦਿਆਂ ਬਾਹਰ ਨਿਕਲ ਜਾਣ ਨੂੰ ਆਖਿਆ ਮੈਂ ਹੈਰਾਨ ਸਾਂ ਤੇ ਹੈਰਾਨੀ ਦੇ ਨਿਸ਼ਾਨ ਜ਼ਰੂਰ ਬਾਬੇ ਨੇ ਵੀ ਮੇਰੇ ਚਿਹਰੇ ਤੇ ਪੜੇ ਹੋਣਗੇ ਮੈਂ ਪਿਛਲੇ ਪੈਰੀ ਵਾਪਸ ਮੁੜਿਆ ਹੀ ਸਾਂ ਕਿ ਬਾਬੇ ਨੇ ਮੈਨੂੰ ਬਸਤੇ ਸਮੇਤ ਕੁਛੜ ਚੁੱਕ ਲਿਆ ਤੇ ਬਾਹਰ ਲਿਆ ਕੇ ਇੱਕ ਅੰਨਾ ਮੇਰੀ ਤਲੀ ਤੇ ਰੱਖ ਕੇ ਕਿਹਾ ਕ੍ਰਿਸ਼ਨ ਹੁਣ ਮੈਨੂੰ ਚਾਚਾ ਆਖਿਆ ਕਰ ਕਹੀਂਗਾ ਨਾ ਆਪਣੇ ਸਵਾਲ ਦਾ ਜਵਾਬ ਮੇਰੇ ਹਾਂ ਵਿੱਚ ਸਿਰ ਹਿਲਾਉਣ ਤੋਂ ਲੈ ਕੇ ਉਸ ਮੈਨੂੰ ਪਿਆਰ ਨਾਲ ਥੱਲੇ ਉਤਾਰ ਦਿੱਤਾ ਘਰ ਪਹੁੰਚਦਿਆਂ ਹੀ ਚਾਈ ਜੀ ਨੇ ਦੁੱਧ ਦਾ ਗਲਾਸ ਦਿੱਤਾ ਤੇ ਆਖਿਆ ਕਿ ਨਿੱਕੀ ਜਹੀ ਪਰੌਂਠੀ ਹੋਣੇ ਲਾ ਦਿਨੀ ਆ ਐਨੇ ਨੂੰ ਬਾਬੇ ਦੀ ਨੌਕਰਾਨੀ ਮੈਨੂੰ ਬੁਲਾਣ ਆ ਗਈ ਚਾਈ ਨੇ ਆਖਿਆ ਜਾਂ ਕਾਕਾ ਤੇਰੇ ਤਾਇ ਨੇ ਸੱਦਿਆ ਹੋਣਾ ਹੈ ਮੈਂ ਹੈਰਾਨ ਹੋ ਕੇ ਪੁੱਛਿਆ ਕਿਹੜਾ ਤਾਇਆ ਠੇਕੇਦਾਰ ਤਾਇਆ ਚਾਈ ਨੇ ਉੱਤਰ ਦਿੱਤਾ ਕੱਪੜੇ ਵਾਲਾ ਤਾਇਆ ਮੈਂ ਕਿਹਾ ਬੱਬਾ ਤੇ ਆਖਦਾ ਸੀ ਮੈਂ ਤੇਰਾ ਚਾਚਾ ਹਾਂ ਚਾਈ ਹੱਸ ਪਈ ਤੇ ਆਖਿਆ ਆਹੋ ਉਸੇ ਸੱਦਿਆ ਹੈ ਇਹ ਉਸਦੀ ਨਵੀਂ ਨੌਕਰਾਨੀ ਹੈ ਕਾਕਾ ਤੇਰੀ ਤਾਈ ਨੇ ਸੱਦਿਆ ਹੋਣਾ ਹੈ ਮੈਂ ਇਹੋ ਜੀਆਂ ਗੱਲਾਂ ਸੁਣ ਕੇ ਚੱਕਰਾ ਦੇ ਗਿਆ ਤੂੰ ਪਰੌਂਠੀ ਮੂੜ ਖਾਣ ਦੇ ਖਿਆਲ ਨਾਲ ਮੈਂ ਨੌਕਰਾਨੀ ਨਾਲ ਤੁਰ ਪਿਆ ਮੈਂ ਜਦ ਚਾਚੇ ਦੇ ਅੰਦਰ ਵੜਿਆ ਤਾਂ ਉਸਨੇ ਮੈਨੂੰ ਪਹਿਲਾਂ ਵਾਂਗ ਕੁਛੜ ਚੁੱਕ ਲਿਆ ਤੇ ਉਸੇ ਤਰ੍ਹਾਂ ਮੈਨੂੰ ਵੱਖੀ ਵਾਲੇ ਕਮਰੇ ਵਿੱਚ ਲੈ ਗਿਆ ਲੋਹੇ ਦੇ ਪਲੰਗ ਲੱਗੇ ਇੱਕ ਲੰਮੀ ਅਲਮਾਰੀ ਦੇ ਆਦਮ ਕਾ ਸ਼ੀਸ਼ੇ ਵਿੱਚ ਇੱਕ ਕਣਕਬੀਨੀ ਪਤਲੀ ਮਲੂਕ ਤੀਮੀ ਆਪਣੇ ਗੋਡਿਆਂ ਤੱਕ ਲੰਮੇ ਕਾਲੇ ਭਾਰੇ ਵਾਲ ਨੂੰ ਸਵਾਰ ਰਹੀ ਸੀ ਸ਼ੀਸ਼ੇ ਵਿੱਚੋਂ ਸਾਨੂੰ ਆਉਂਦਿਆਂ ਦੇਖ ਉਸ ਨੇ ਮੂੰਹ ਸਾਡੇ ਵੱਲ ਕਰਨ ਤੋਂ ਪਹਿਲਾਂ ਪੰਜਾਬੀ ਰਿਵਾਜ ਅਨੁਸਾਰ ਸਾੜੀ ਦਾ ਪੱਲਾ ਸਿਰ ਤੇ ਲੈ ਲਿਆ ਤੇ ਚਾਚੇ ਨੇ ਕਿਹਾ ਕ੍ਰਿਸ਼ਨ ਤੇਰੀ ਚਾਚੀ ਮੈਂ ਕਰਦੀ ਸਿੱਖਿਆ ਮੁਝ ਚਾਚੀ ਦੇ ਪੈਰਾਂ ਤੇ ਮੱਥਾ ਟੇਕਣ ਲਈ ਉਤਰਿਆ ਤਾਂ ਚਾਚੀ ਨੇ ਪੈਰ ਪਿਛਾਂ ਖਿੱਚ ਲਏ ਤੇ ਮੈਨੂੰ ਫੜ ਕੇ ਆਪਣੇ ਨਾਲ ਘੁੱਟ ਲਿਆ ਮੇਰੀਆਂ ਬਾਵਾ ਜੋ ਮਸੀ ਉਸਦੀ ਕਮਰ ਤੱਕ ਪਹੁੰਚੀਆਂ ਸਨ ਪਿਆਰ ਨਾਲ ਦਿਵਾਲੇ ਕੱਸੀਆਂ ਗਈਆਂ ਉਸ ਨੇ ਮੇਰੇ ਸਿਰ ਦੇ ਵਾਲਾਂ ਵਿੱਚ ਲੰਮੇ ਲੰਮੇ ਕੋਮਲ ਪੋਟੇ ਫੇਰਦਿਆਂ ਕਿਹਾ ਕਿੰਨਾ ਪਿਆਰਾ ਹੈ ਇਹ ਬਾਲਕ RAM ਪਿਆਰੀ ਚਾਚੇ ਨੇ ਕਿਹਾ ਇਹ ਮੈਨੂੰ ਵੀ ਬੜਾ ਪਿਆਰਾ ਹੈ ਮੈਂ ਇਸ ਨੂੰ ਪੋਟਿਆਂ ਨਾਲ ਮਿਲ-ਮਿਲ ਕੇ ਪਾਲਿਆ ਮੈਨੂੰ ਚੇਤਾ ਹੈ ਜਦ ਮੈਂ ਚਾਚੀ ਦੇ ਦਿਵਾਲਿਆਂ ਆਪਣੀਆਂ ਬਾਹਾਂ ਖੋਲ੍ਹੀਆਂ ਸਨ ਤਾਂ ਉਸ ਇੱਕ ਡੂੰਗਾ ਸਾ ਖਿੱਚਿਆ ਸੀ ਚਾਚੇ ਨੇ ਪੁੱਛਿਆ ਕਿਉਂ ਕੀ ਗੱਲ ਹੈ ਪਿਆਰੀ ਕੋਝ ਨਹੀਂ ਉਸ ਫਿਰ ਇਸੇ ਤਰ੍ਹਾਂ ਕਰਦਿਆਂ ਕਿਹਾ ਤੇ ਕੁਝ ਚਿਰ ਠਹਿਰ ਕੇ ਮੈਨੂੰ ਬੜੇ ਪਿਆਰ ਨਾਲ ਪੁੱਛਿਆ ਤੇਰਾ ਨਾਂ ਕੀ ਹੈ ਬੱਚੇ ਮੇਰੇ ਦਸਣ ਤੇ ਉਸ ਗੈਰ ਪੰਜਾਬੀਆਂ ਵਾਂਗ ਦੁਹਰਾਇਆ ਕ੍ਰਿਸ਼ਨ ਚੰਦ ਵਾਲ ਬਿਨਾ ਸਾਂਭਿਆਂ ਸਾਬਣ ਨਾਲ ਹੱਥ ਧੋ ਕੇ ਇੱਕ ਪਿਰਚ ਵਿੱਚ ਮਲਾਈ ਚੋਲ ਪਾ ਕੇ ਉਸ ਨੇ ਮੈਨੂੰ ਖਾਣ ਲਈ ਦਿੱਤੇ ਬੜੇ ਸੁਆਦਾਂ ਨਾਲ ਖਾ ਕੇ ਤੇ ਪਰੌਂਠੀ ਦਾ ਚੇਤਾ ਭੁਲਾ ਕੇ ਬਾਹਰ ਖੇਡਣ ਤੁਰ ਪਿਆ ਕੋਈ ਤੀਸਰੇ ਦਿਨ ਮਗਰੋਂ ਦੀ ਗੱਲ ਹੈ ਕਿ ਜਦ ਮੈਂ ਸਕੂਲੋਂ ਮੁੜ ਰਿਹਾ ਸਾਂ ਤਾ ਚਾਚੀ ਦੇ ਥੋੜੇ ਜਿਹੇ ਖੁੱਲੇ ਬੁਹੇ ਚੋਂ ਮੈਨੂੰ ਕੋਈ ਪਛਾਣੀ ਹੋਈ ਆਵਾਜ਼ ਬੁਲਾਉਂਦੀ ਜਾਪੀ ਮੈਂ ਬਸਤੇ ਸਮੇਤ ਬੁਹਾ ਖੋਲ ਕੇ ਅੰਦਰ ਜਾ ਵੜਿਆ ਅੰਦਰ ਕੋਈ ਨਹੀਂ ਸੀ ਪਤਾ ਨਹੀਂ ਕਿਉਂ ਮੈਂ ਬਾਹਰ ਦਾ ਬੁਹਾ ਢੋ ਦਿੱਤਾ ਤੇ ਉਸ ਦਿਨ ਵਾਲੇ ਕਮਰੇ ਵੱਲ ਵਧਿਆ ਚਾਚੀ ਉਸੇ ਤਰ੍ਹਾਂ ਫੇਰ ਵਾਲ ਸਵਾਰ ਰਹੀ ਸੀ ਮੈਨੂੰ ਸ਼ੀਸ਼ੇ ਵਿੱਚੋਂ ਅੰਦਰ ਆਉਂਦਾ ਵੇਖ ਕੇ ਉਸ ਨੇ ਆਪਣਾ ਮੂੰਹ ਮੇਰੇ ਵੱਲ ਮੋੜ ਲਿਆ ਪਰ ਕੱਲ ਵਾਂਗ ਉਸ ਸਿਰ ਤੇ ਸਾੜੀ ਕੋਈ ਨਾ ਲਈ ਕੁਝ ਚਿਰ ਚ ਜੱਕੇ ਉਸ ਉਸ ਦਿਨ ਵਾਂਗ ਬਾਹਾਂ ਖਿਲਾਰ ਦਿੱਤੀਆਂ ਮੈਂ ਥੋੜਾ ਮੈਂ ਉੱਥੇ ਖਲੋਤਾ ਹੀ ਉਸ ਦੇ ਗੋਲ ਸੋਹਣੇ ਚਿਹਰੇ ਵੱਲ ਤੱਕਦਾ ਰਿਹਾ ਹੌਲੀ-ਹੌਲੀ ਉਸ ਦੀਆਂ ਅੱਖਾਂ ਵਿੱਚ ਦੋ ਮੋٹے-ਮੋٹے ਅਥਰੂ ਇਕੱਠੇ ਹੋ ਗਏ ਮੇਰੇ ਕੋਲੋਂ ਨਾ ਰਹਾ ਗਿਆ ਮੈਂ ਇਹ ਵੀ ਨਾ ਪੁੱਛਿਆ ਕਿ ਉਹ ਰੋਂਦੀ ਕਿਉਂ ਹੈ ਤੇ ਵਾਂਹ ਪਸਾਰ ਕੇ ਜਿਉਂ ਹੀ ਪਗਾਂ ਵਧਿਆ ਉਹ ਗੋਡੀਆਂ ਪਾਰ ਹੋ ਗਈ ਮੇਰੀਆਂ ਦੋਵੇਂ ਬਾਵਾ ਉਸ ਦੀ ਪਿੱਠ ਦਿਵਾਲੇ ਕਸੀਆਂ ਗਈਆਂ ਤੇ ਉਸ ਨੇ ਮੈਨੂੰ ਆਪਣੀ ਛਾਤੀ ਨਾਲ ਕੱਸ ਲਿਆ ਉਸ ਦਿਨ ਮੈਂ ਪਹਿਲੀ ਵਾਰ ਕੋਮਲਤਾ ਦਾ ਅਹਿਸਾਸ ਕੀਤਾ ਮੇਰੇ ਪਿੰਡੇ ਵਿੱਚ ਸੱਚ ਦੱਸਦਾ ਹਾਂ ਕੰਪਨੀ ਛਿੜ ਗਈ ਚਾਚੀ ਨੇ ਸੱਜਾ ਹੱਥ ਢਿੱਲਾ ਕਰਕੇ ਮੇਰੀ ਗੱਲ ਆਪਣੀ ਖੱਬੀ ਗੱਲ ਨਾਲ ਲਾ ਲਈ ਤੇ ਕਿੰਨਾ ਹਿਚਰੇ ਅਸੀਂ ਐਸੀ ਤਰ੍ਹਾਂ ਰਹੇ ਆਖਰ ਉਸਦੇ ਹੰਝੂ ਮੇਰੀ ਗੱਲਾਂ ਤੋਂ ਵਹਿ ਤੁਰੇ ਇਹ ਗਿੱਲੇ ਵੀ ਸੰ ਤੇ ਕੋਸੇ ਵੀ ਮੈਂ ਹੋਸ਼ ਵਿੱਚ ਆ ਗਿਆ ਸਾਂ ਮੈਂ ਜਾਂ ਉਸਦੇ ਚਿਹਰੇ ਵੱਲ ਨੇੜਿਓਂ ਤੱਕਿਆ ਤਾਂ ਉਸ ਦੇ ਬੁੱਲ ਕੰਬ ਰਹੇ ਸਨ ਤੇ ਅੱਖਾਂ ਮੀਟੀਆਂ ਹੋਈਆਂ ਸਨ ਆਖਰ ਉਸ ਦੀ ਦੂਸਰੀ ਵਾਂ ਵੀ ਢਿੱਲੀ ਹੋਈ ਤੇ ਉਸ ਹੌਲੀ ਹੌਲੀ ਅੱਖਾਂ ਖੋਲੀਆਂ ਤੇ ਉਸ ਹੌਲੀ ਹੌਲੀ ਅੱਖਾਂ ਖੋਲੀਆਂ ਅੱਜ ਕੱਲ ਦੀ ਸੂਜ ਮੁਜਬ ਮੈਂ ਕਹਿ ਸਕਦਾ ਹਾਂ ਕਿ ਉਸ ਸੁੱਤੀਆਂ ਉੱਠੀਆਂ ਅੱਖਾਂ ਵਾਂਗ ਭਰੀਆਂ ਤੇ ਅਲਸਾਈਆਂ ਹੋਈਆਂ ਸਨ ਮੈਂ ਪੁੱਛਣਾ ਚਾਹਿਆ ਚਾਚੀ ਉਸ ਨੇ ਅੱਧ ਚੋਂ ਹੀ ਰਲਿ ਮਿਲੀ ਬੰਗਲਾ ਤੇ ਹਿੰਦੀ ਵਿੱਚ ਕਿਹਾ ਕ੍ਰਿਸ਼ਨ ਚੰਦ ਮੇਰਾ ਨਾਂ ਰਾਧਾ ਹੈ ਰਾਧਾ ਕਹਿ ਕੇ ਆਵਾਜ਼ ਮਾਰਿਆ ਕਰੋ ਮਸਿਰ ਨਾਲ ਸੱਤ ਵਚਨ ਕਰਕੇ ਤੇ ਆਪਣੇ ਪਹਿਲੇ ਸਵਾਲ ਨੂੰ ਭੁੱਲਦਿਆਂ ਪੁੱਛਿਆ ਚਾਚਾ ਕਿੱਥੇ ਹੈ ਰਾਧਾ ਨੇ ਆਖਿਆ ਉਹ ਮੰਗਲਾ ਹਟ ਦੁਕਾਨ ਤੇ ਲੈ ਕੇ ਗਿਆ ਹੈ ਮਸਿਆ ਤੋਂ ਸਿਵਾ ਉਹ ਕਦੇ ਐਸ ਵੇਲੇ ਵੇਲਾ ਨਹੀਂ ਹੁੰਦਾ ਨੌਕਰਾਨੀ ਮੈਂ ਪੁੱਛਿਆ ਉਹ ਕੱਢ ਦਿੱਤੀ ਉਸਨੇ ਉੱਤਰ ਦਿੱਤਾ ਉਹ ਚੰਗੀ ਨਹੀਂ ਸੀ ਤੇ ਹੁਣ ਮੈਂ ਸਭ ਕੰਮ ਆਪ ਕਰ ਸਕਾਂਗੀ ਅਚਾਨਕ ਉਸ ਨੂੰ ਪਤਾ ਨਹੀਂ ਕੀ ਹੋਇਆ ਉਸ ਮੇਰੇ ਬਸਤੇ ਨੂੰ ਜੋ ਹਾਲੇ ਤੱਕ ਮੇਰੇ ਮੋਢੇ ਤੇ ਖੱਬੀ ਵਖੀ ਵੱਲ ਲੰਮਕ ਰਿਹਾ ਸੀ ਉਤਾਰ ਦਿੱਤਾ ਮੇਰਾ ਕੋਟ ਲਾ ਕੇ ਪਲੰਗ ਤੇ ਸੁੱਟ ਪਾਇਆ ਮੇਰਾ ਬੂਟ ਤਸਮੇ ਖੋਲ ਕੇ ਲਾ ਦਿੱਤੇ ਉਸ ਮੇਰੀ ਸੱਜੀ ਲੱਤ ਨੂੰ ਅਗਾਹ ਕਰਕੇ ਗੋਡੇ ਤੋਂ ਝੁਕਾ ਦਿੱਤਾ ਤੇ ਲੱਤ ਨੂੰ ਅੱਪ ਕਰਨੇ ਖੜੀ ਰਹਿਣ ਦਿੱਤਾ ਖੱਬੀ ਲੱਤ ਜਿਉਂ ਦੀ ਤਿਉਂ ਸਿੱਧੀ ਰਹਿਣ ਦਿੱਤੀ ਫਿਰ ਉਹ ਅੱਖਾਂ ਨਾਲ ਚਾਰ ਚੁਫੇਰੇ ਪਾਲ ਕਰਦੀ ਜਾਪੀ ਫੁਰਤੀ ਨਾਲ ਉਹ ਇੱਕ ਕਿੱਲੀ ਤੋਂ ਲੱਕੜ ਦੀ ਸੋਟੀ ਲਾ ਲਈ ਤੇ ਮੇਰੇ ਦੋਹਾਂ ਹੱਥਾਂ ਵਿੱਚ ਲੰਮੇ ਦਾ ਫੜਾ ਕੇ ਇੱਕ ਸਿਰ ਵੱਲੋਂ ਮੇਰੇ ਬੁੱਲਾਂ ਤੇ ਰੱਖ ਦਿੱਤੀ ਫਿਰ ਉਹ ਪਿਛਾਂ ਹਟ ਕੇ ਦੇਖਣ ਲੱਗ ਪਈ ਉਸ ਦੇ ਬੁੱਲਾਂ ਤੇ ਇੱਕ ਕੋਮਲ ਮੁਸਕਰਾਹਟ ਆਈ ਤੇ ਉਸ ਇੱਕ ਲੰਮੀ ਸਾਰੀ ਹੂ ਕੀਤੀ ਕੁਝ ਚਿਰ ਪਿਛੋਂ ਉਹ ਆਪਣੇ ਸ਼ਿੰਗਾਰ ਟੇਬਲ ਦੇ ਦਰਾਜ ਵਿੱਚੋਂ ਇੱਕ ਗੁਲਾਬੀ ਰੇਸ਼ਮੀ ਫਿੱਤਾ ਕੱਢ ਲਈ ਕੁਝ ਚਿਰ ਪਿਛੋਂ ਉਹ ਆਪਣੇ ਸ਼ਿੰਗਾਰ ਟੇਬਲ ਦੇ ਦਰਾਜ ਵਿੱਚੋਂ ਇੱਕ ਗੁਲਾਬੀ ਰੇਸ਼ਮੀ ਫਿੱਤਾ ਕੱਢ ਲਈ ਤੇ ਉਸ ਨੂੰ ਮੇਰੇ ਸੁਨਹਿਰੀ ਵਾਲ ਪਰੇ ਹਟਾਉਂਦਿਆਂ ਹੋਇਆਂ ਸਿਰ ਦਿਵਾਲੇ ਬਨ ਕੇ ਖੱਬੇ ਕੰਨ ਲਾਗੇ ਫੁੱਲ ਬਣਾ ਦਿੱਤਾ ਸ਼ੀਸ਼ੇ ਵਾਲੀ ਲੰਮੀ ਅਲਮਾਰੀ ਖੋਲ ਕੇ ਉਸ ਇੱਕ ਪੀਲੀ ਬਨਾਰਸੀ ਸਾੜੀ ਕੱਢੀ ਉਸ ਨੂੰ ਫੋਲਦੀ ਫੋਲਦੀ ਉਹ ਦੂਸਰੀ ਕੰਧ ਤੇ ਇੱਕ ਵੱਡੀ ਤਸਵੀਰ ਵੱਲ ਵਧੀ ਜਿਸ ਨੂੰ ਇੱਕ ਹਿੱਸਾ ਇੱਕ ਸੇਰਾ ਚੜਾਇਆ ਹੋਇਆ ਸੀ ਬੜੇ ਗੋਹ ਨਾਲ ਉਸ ਨੂੰ ਦੇਖ ਕੇ ਉਹ ਮੇਰੇ ਵੱਲ ਮੁੜੀ ਤੇ ਮੇਰੇ ਲੱਕ ਦਿਵਾਲੇ ਉਸ ਤਸਵੀਰ ਨੂੰ ਦੇਖ ਦੇਖ ਕੇ ਧੋਤੀ ਬਨਦੀ ਰਹੀ ਤੋਤੀਸ ਜਾ ਕੇ ਉਹ ਬੜੀ ਪ੍ਰਸੰਨ ਜਹੀ ਬੇਬਲਤਾ ਵਿੱਚ ਨਿਚਲਲੀ ਦਿਸਣ ਲੱਗੀ ਠੇਕੇਦਾਰ ਸਰਦਾਰਾਂ ਦੀ ਨਿੱਕੀ ਕੁੜੀ ਨਵੇਂ ਖਡਾਉਣੇ ਨੂੰ ਆਪਣੇ ਵੱਡੇ ਵੀਰ ਕੋਲ ਲੈ ਕੇ ਇਸੇ ਤਰ੍ਹਾਂ ਕਰਦੀ ਹੁੰਦੀ ਸੀ ਮੈਨੂੰ ਤੇ ਰਾਧਾ ਉਹ ਜਹੀ ਹੀ ਜਾਪੀ ਥੋੜੇ ਚਿਰ ਮਗਰੋਂ ਉਸ ਫੁਰਤੀ ਨਾਲ ਸੋਟੀ ਖੋ ਕੇ ਬਸਤੇ ਲਾਗੇ ਭਗਾ ਮਾਰੀ ਮੈਨੂੰ ਆਪਣੀਆਂ ਬਾਹਾਂ ਚ ਲੱਕ ਨਾਲ ਕੱਸ ਕੇ ਉਸ ਬੜੀ ਤੇਜ਼ੀ ਨਾਲ ਪੰਜ ਸੱਤ 10 ਪਾ ਪਾ ਬਿੱਲੀਆਂ ਕਰਕੇ ਮੈਨੂੰ ਖਲਿਆਰ ਦਿੱਤਾ ਮੈਂ ਜਾ ਡਿਗਦਾ ਡਿਗਦਾ ਬਚਿਆ ਉਸ ਮੇਰੀਆਂ ਤੱਤੀਆਂ ਤੱਤੀਆਂ ਜਾਪਦੀਆਂ ਗੱਲਾਂ ਨੂੰ ਦੋਹਾਂ ਤਲੀਆਂ 'ਚ ਘੁੱਟ ਕੇ ਮੇਰਾ ਮੱਥੇ ਤੇ ਵਾਲ ਚੁੰਮੀ ਹੌਲੀ ਹੌਲੀ ਉਸ ਉਹ ਕੱਪੜੇ ਲਾ ਕੇ ਮੇਰੇ ਕੱਪੜੇ ਪਾ ਕੇ ਮੈਨੂੰ ਅੱਗੇ ਵਰਗਾ ਬਣਾ ਦਿੱਤਾ ਬਵਰਚੀ ਖਾਨੇ 'ਚੋਂ ਦੁੱਧ ਦਾ ਨਿੱਕਾ ਚਾਂਦੀ ਦਾ ਗਲਾਸ ਤੇ ਇੱਕ ਛੋਟੀ ਚਾਂਦੀ ਦੀ ਰਕੇਬੀ ਵਿੱਚ ਅੰਗੂਰ ਲੈ ਕੇ ਉਸ ਮੇਰੇ ਅੱਗੇ ਲਿਆ ਰੱਖੇ ਮੈਂ ਪਹਿਲੇ ਦਿਨ ਮੰਗ ਮਾਪਿਆਂ ਦੀ ਆਗਿਆ ਦੇ ਵਿਰੁੱਧ ਸਭ ਕੁਝ ਖਾ ਗਿਆ ਇਸ਼ਾਨ ਨੰਬਰੇ ਵਿੱਚ ਮੇਰੇ ਹੱਥ ਦੇ ਨਾਲ ਮੂੰਹ ਵੀ ਧੋਇਆ ਗਿਆ ਬਰਫ਼ ਚਿੱਟੇ ਤੌਲੀਏ ਨਾਲ ਮੂੰਹ ਸਾਫ਼ ਕਰਕੇ ਮੈਂ ਬਾਹਰ ਨਿਕਲਿਆ ਰਾਧਾ ਮੇਰੇ ਮਗਰ ਸੀ ਉਹ ਮੈਨੂੰ ਸਰਦਾਰਾਂ ਦੀ ਕੁੜੀ ਵਾਂਗ ਕਹਿੰਦੀ ਜਾਪਦੀ ਸੀ ਕਿ ਕੱਲ ਫੇਰ ਵੀ ਖੇਡਣ ਆਉਣਾ ਤੇ ਮੈਂ ਤੁਹਾਨੂੰ ਬੜਾ ਸੋਹਣਾ ਨਾਚ ਨੱਚ ਕੇ ਦਿਖਾਵਾਂਗੀ ਬੋਇਆਂ ਬਾਹਰ ਮੀਂਹ ਵਰਸ ਰਿਹਾ ਸੀ ਤੇਜ਼ ਹਵਾ ਨਾਰੀਅਲ ਦੇ ਦਰਖਤਾਂ ਨੂੰ ਦੋਰਿਆਂ ਕਰਦੀ ਜਾਂਦੀ ਸੀ ਮੈਂ ਵੀ ਜਿੱਦਾਂ ਭਿੱਜਦਾ ਆਪਣੀ ਨੁੱਕਰ ਮੁੜ ਕੇ ਅੰਦਰ ਵੜਿਆ ਚਾਹੀ ਪਥਰਾਈ ਹੋਈ ਉਡੀਕ ਰਹੀ ਸੀ ਮੈਨੂੰ ਪਿਆਰ ਨਾਲ ਆਪਣੇ ਨਾਲ ਘੁੱਟ ਕੇ ਉਪਰੇ ਗੁੱਸੇ ਨਾਲ ਪੁੱਛਿਆ ਕਿੱਥੇ ਰਿਹਾ ਵੀ ਇੰਨਾ ਚਿਰ ਮੈਂ ਮਾਪਿਆਂ ਤੇ ਕਿਤਾਬਾਂ ਦੀ ਸਿੱਖਿਆ ਦੇ ਉਲਟ ਪਹਿਲੀ ਵਾਰ ਝੂਠ ਬੋਲਦਿਆਂ ਉੱਤਰ ਦਿੱਤਾ ਅਵਨਿੰਦਰ ਦੇ ਘਰ ਉਸ ਨਵਾਂ ਮਸ਼ੀਨ ਲਾਟੂ ਆਂਦੇ ਚਾਈ ਜੀ ਚਾਈ ਸ਼ਾਂਤ ਹੋ ਗਈ ਦੂਸਰੇ ਦਿਨ ਮੇਰਾ ਸਕੂਲ ਵਿੱਚ ਬਿਲਕੁਲ ਦਿਲ ਨਾ ਲੱਗਾ ਮਸੀ ਮਸੀ ਛੁੱਟੀ ਦੀ ਘੰਟੀ ਵੱਜੀ ਬਿਪਨ ਨੇ ਆਪੇ ਤੁਰਨ ਵਾਲੀ ਮੋਟਰਬਸ ਤੇ ਵਿੱਚ ਪਾ ਕੇ ਆਂਦੀ ਹੋਈ ਸੀ ਉਹ ਚਾਹੁੰਦਾ ਸੀ ਕਿ ਸੜਕ ਦੇ ਫੁੱਟਪਾਥਾਂ ਤੇ ਅਸੀਂ ਉਸ ਨੂੰ ਚਲਾ ਚਲਾ ਕੇ ਖੇਡੀ ਪਰ ਮੈਂ ਅੱਜ ਉਸ ਨੂੰ ਸੁੱਕਾ ਜਵਾਬ ਦੇ ਦਿੱਤਾ ਮੈਂ ਰਾਧਾ ਨਾਲ ਖੇਡਣਾ ਚਾਹੁੰਦਾ ਸਾਂ ਤੇ ਵੇਖਣਾ ਚਾਹੁੰਦਾ ਸਾਂ ਉਹ ਖੋਣ ਵਾਲਾ ਨਾਚ ਮੈਂ ਘਰ ਜਾ ਕੇ ਦੁੱਧ ਨਾ ਪੀਣ ਦਾ ਬਹਾਨਾ ਘੜ ਸੁਣਾਇਆ ਅਵਿਨੇਂਦਰ ਦੇ ਘਰ ਖੇਡਣ ਦਾ ਝੂਠ ਬੋਲ ਕੇ ਮੈਂ ਰਾਧਾ ਦੇ ਘਰ ਆਣ ਵੜਿਆ ਰਾਧਾ ਅੱਗੇ ਹੀ ਖੜੀ ਉਡੀਕਦੀ ਸੀ ਉਸ ਦੀ ਪੁਸ਼ਾਕ ਅੱਜ ਹਾਦੀ ਸੀ ਮੈਂ ਕਦੇ ਕਿਸੇ ਤੀਵੀ ਨੂੰ ਇਹੋ ਜਿਹੀ ਸੋਹਣੀ ਸਾੜੀ ਤੇ ਸ਼ਿੰਗਾਰ ਵਿੱਚ ਨਹੀਂ ਸੀ ਦੇਖਿਆ ਉਹ ਮੈਨੂੰ ਆਪਣੀ ਉਂਗਲ ਫੜਾ ਕੇ ਬਾਬਰਚੀ ਖਾਣੇ ਵੱਲ ਲੈ ਗਈ ਇੱਕ ਆਸਣ ਤੇ ਮੈਨੂੰ ਬਿਠਾ ਕੇ ਉਹ ਆਪ ਪੁੰਝੇ ਹੀ ਬਹਿ ਗਈ ਸਾਹਮਣੇ ਪਏ ਚਾਂਦੀ ਦੇ ਭਾਂਡੇ ਵਿੱਚ ਦੁੱਧ ਮਲਾਈ ਚੌਲ ਇਥੋਂ ਤੱਕ ਕਿ ਫੁਲਕੇ ਸਬਜ਼ੀ ਤੇ ਮੱਖਣ ਵੀ ਪਏ ਸਨ ਮੇਰੀ ਨਾਂ ਨੁਕਰ ਦਾ ਕੋਈ ਖਿਆਲ ਨਾ ਕਰਦਿਆਂ ਉਸ ਚਮਚਿਆਂ ਤੇ ਬੁਰਕੀਆਂ ਨਾਲ ਮੈਨੂੰ ਖਵਾਉਣਾ ਸ਼ੁਰੂ ਕਰ ਦਿੱਤਾ ਮੈਂ ਛੱਟ ਹੀ ਰੱਜ ਗਿਆ ਰਾਧਾ ਨੇ ਇਸ਼ਨਾਨ ਕਮਰੇ ਵਿੱਚ ਮੇਰਾ ਮੂੰਹ ਹੱਥ ਸਾਫ਼ ਕਰਾਇਆ ਅਸੀਂ ਵੱਖੀ ਵਾਲੇ ਕਮਰੇ ਵਿੱਚ ਬੜੇ ਅਗਰਬੱਤੀ ਨਾਲ ਮੈਂ ਕਿਆ ਹੋਇਆ ਸੀ ਸ਼ਿੰਗਾਰ ਟੇਬਲ ਤੇ ਇੱਕ ਚਾਂਦੀ ਦੀ ਥਾਲੀ ਵਿੱਚ ਸਹੇਰੇ ਫੁੱਲ ਤੇ ਕਿਓ ਦੇ ਅਨਜਲੇ ਦੀਵੇ ਸਨ ਮੇਰੇ ਦੇਖਦਿਆਂ ਦੇਖਦਿਆਂ ਸਾੜੀ ਦੇ ਲੜ ਵਾਲੇ ਚਾਬੀਆਂ ਦੇ ਗੁੱਛੇ ਵਿੱਚੋਂ ਇੱਕ ਚਾਬੀ ਚੁਣ ਕੇ ਵਾਰਡਰੋਬ ਖੋਲੀ ਗਈ ਉਸ ਵਿੱਚੋਂ ਇੱਕ ਨਵੀਂ ਪੀਲੀ ਰੇਸ਼ਮੀ ਤੋਤੀ ਕੱਢ ਕੇ ਰਾਧਾ ਨੇ ਪਲੰਗ ਤੇ ਰੱਖੀ ਇੱਕ ਕੇਲੀ ਤੋਂ ਮੋੜ ਦੇ ਖੰਭਾਂ ਦਾ ਇੱਕ ਮੁਗਟ ਲਾਉਂਦਿਆਂ ਰਾਧਾ ਨੇ ਕਿਹਾ "ਕ੍ਰਿਸ਼ਨ ਚੰਦ ਇਹ ਮੈਂ ਆਪਣੇ ਹੱਥੀ ਤੁਹਾਡੇ ਲਈ ਬਣਾਇਆ ਹੈ" ਮੈਂ ਹਾਲੀ ਵੀ ਹੈਰਾਨ ਖੜਾ ਸਾਂ ਜਦ ਰਾਧਾ ਨੇ ਸ਼ਿੰਗਾਰ ਟੇਬਲ ਦੇ ਦਰਾਜ ਚੋਂ ਇੱਕ ਮੁਰਲੀ ਕੱਢ ਲਿਆਂਦੀ ਦਸਾਂ ਮਿੰਟਾਂ ਦੇ ਅੰਦਰ ਤੋਤੀ ਮੁਗਟ ਸੇਰੇ ਤੇ ਬੰਸਰੀ ਨਾਲ ਸਜਾ ਕੇ ਮੈਨੂੰ ਕੱਲ੍ਹ ਮੰਗ ਖੜਾ ਕੀਤਾ ਗਿਆ ਇੱਕ ਸੇਰਾ ਸામਣੀ ਤਸਵੀਰ ਦੇ ਗਲ ਵੀ ਪਾਇਆ ਗਿਆ ਮੈਂ ਆਪਣਾ ਮੂੰਹ ਜਾਦਾ ਸਾਹਮਣੇ ਸ਼ੀਸ਼ੇ ਵਿੱਚ ਦੇਖਿਆ ਤਾਂ ਉਹ ਹੂ ਬਹੂ ਸਾਹਮਣੀ ਤਸਵੀਰ ਵਰਗਾ ਸੀ ਮੈਂ ਪੁੱਛਿਆ ਰਾਧਾ ਉਹ ਕਿਸ ਦੀ ਮੂਰਤ ਹੈ ਉਸ ਮੁਸਕਰਾਉਂਦਿਆਂ ਕਿਹਾ ਤੁਹਾਨੂੰ ਪਤਾ ਹੀ ਨਹੀਂ ਕ੍ਰਿਸ਼ਨ ਚੰਦਰ ਦੀ ਮੇਰੀ ਮੈਂ ਪੁੱਛਿਆ ਹਾਂ ਹਾਂ ਕ੍ਰਿਸ਼ਨ ਚੰਦਰ ਦੀ ਮਾਚਸ ਬਾਲਕੇ ਥਾਲੀ ਵਿੱਚਲੇ ਪੰਜ ਦੀਵੇ ਜਗਾਏ ਗਏ ਤੇ ਰਾਧਾ ਦੋਹਾਂ ਹੱਥਾਂ ਵਿੱਚ ਉਹਨਾਂ ਨੂੰ ਲੈ ਕੇ ਹਾਜ਼ਰ ਹੋਈ ਮੇਰੇ ਸਾਹਮਣੇ ਖੜੋ ਕੇ ਉਸ ਦੋਵੇਂ ਅੱਖਾਂ ਮੀਟ ਲਈਆਂ ਅੱਖਾਂ ਖੋਲ ਕੇ ਥਾਲੀ ਦੇ ਕੰਡੇ ਤੇ ਕੋਲੇ ਗਏ ਕੇਸਰ ਦੇ ਚੌਲਾਂ ਦਾ ਉਸ ਆਪਣੀ ਚੀਚੀ ਨਾਲ ਦੀ ਉਂਗਲੀ ਨਾਲ ਮੈਨੂੰ ਟਿੱਕਾ ਲਾ ਦਿੱਤਾ ਮੈਨੂੰ ਖੋਰੇ ਕੀ ਸੁਜੀ ਮੈਂ ਵੀ ਆਪਣੀ ਉਸੇ ਉਂਗਲ ਨੂੰ ਕੇਸਰ ਲਾ ਕੇ ਹੱਥ ਉਸ ਦੇ ਮੱਥੇ ਵੱਲ ਵਧਾਇਆ ਉਸ ਮੱਥਾ ਝੁਕਾ ਦਿੱਤਾ ਮੇਰੀ ਉਂਗਲੀ ਲੱਗਦਿਆਂ ਹੀ ਉਹ ਕੰਬ ਉઠી ਉਸ ਦੀ ਦੀਵਿਆਂ ਵਾਲੀ ਥਾਲੀ ਉਸ ਦੇ ਹੱਥਾਂ ਵਿੱਚ ਕੰਬੀ ਦੀਵਿਆਂ ਦੀਆਂ ਲਾਟਾਂ ਕੰਬੀਆਂ ਧੂਫ ਦਾ ਧੂਆਂ ਕੰਬਿਆ ਤੇ ਘੁੰਗਰੂਆਂ ਵਰਗੀ ਛਣਕ ਦੀ ਆਵਾਜ਼ ਖਬਰੇ ਕਿਵੇਂ ਉਸਦੇ ਪੈਰਾਂ ਵਿੱਚੋਂ ਗੰਬੀ ਇੱਕਦਮ ਉਹ ਆਪਣੀ ਥਾਲੀ ਤੋਂ ਹਿੱਲੀ ਤੇ ਇਓਂ ਅਗਾਂਵਧੀ ਜਿਵੇਂ ਤਿਲਕ ਕੇ ਡਿੱਗਣ ਲੱਗੀ ਹੋਵੇ ਪਰ ਝੱਟ ਹੀ ਉਹ ਸੰਭਲ ਗਈ ਹੌਲੀ ਹੌਲੀ ਉਸਦੇ ਤਿਲਕਣ ਤੇ ਸੰਭਲਣ ਦੀ ਚਾਲ ਵਧ ਗਈ ਮੈਂ ਸਮਝ ਗਿਆ ਕਿ ਨਾਚ ਸ਼ੁਰੂ ਹੈ ਉਸਦੇ ਲੱਕ ਝੁਕਾਉਣ ਨਾਲ ਉਸਦੇ ਖੁੱਲੇ ਵਾਲ ਧਰਤੀ ਨੂੰ ਛੋਹ ਜਾਂਦੇ ਸਨ ਉਹ ਹਵਾ ਦੀ ਪੁਤਲੀ ਲਹਿਰਾਵਾਂਗ ਦੂਰੀ ਹੋ ਹੋ ਜਾਂਦੀ ਸੀ ਚਾਲ ਤੇਜ਼ ਹੋਣੀ ਸ਼ੁਰੂ ਹੋਈ ਉਹ ਗੁਰੂਆਂ ਦੀ ਕੁਕਰ ਨਾਲ ਕਮਰੇ ਵਿੱਚ ਇੱਕ ਸੁਰਤਾ ਜਿਹੀ ਛਾ ਗਈ ਚਾਲ ਹੋਰ ਤੇਜ਼ ਹੋ ਗਈ ਜਗਦਿਆਂ ਜੋਤਾਂ ਦਾ ਇੱਕ ਚੱਕਰ ਮੇਰੇ ਦਿਵਾਲੇ ਵੱਜ ਗਿਆ ਮੇਰੀਆਂ ਅੱਖਾਂ ਅੱਗੇ ਪੰਬਰਤਾਰੇ ਉੱਡਣ ਲੱਗ ਪਏ ਮੇਰੇ ਦਿਵਾਲੇ ਕਈ ਰਾਦਾ ਦੇਸਣ ਲੱਗ ਪਈਆਂ ਮੇਰੀ ਆਪਣੀ ਸ਼ਕਲ ਦੇ ਕਈ ਮੁੰਡੇ ਮੇਰੀ ਹੁਣ ਦੀ ਪੋਸ਼ਾਕ ਵਿੱਚ ਉਹਨਾਂ ਨਾਲ ਸਨ ਮੇਰੇ ਉੱਤੇ ਮੇਰਾ ਆਪਣਾ ਕਾਬੂ ਘਟਮਲਮ ਹੁੰਦਾ ਸੀ ਇਹੋ ਮਲੂਮ ਹੋਣ ਲੱਗਾ ਕਿ ਜਿਵੇਂ ਕਿਸੇ ਨੇ ਮੇਰੀਆਂ ਉਂਗਲਾਂ ਮੁਰਲੀ ਦੀਆਂ ਛੇਕਾਂ ਤੇ ਬਦੋ-ਬਦੀ ਰੱਖ ਦਿੱਤੀਆਂ ਸਨ ਮੈਂ ਛੇਕ ਦੇ ਹੇਠਲਾ ਬੁੱਲ ਰੱਖ ਕੇ ਫੂਕ ਮਾਰੀ ਮੇਰੀਆਂ ਨਿੱਕੀਆਂ-ਨਿੱਕੀਆਂ ਉਂਗਲਾਂ ਖਬਰੇ ਕਿਦਾਂ ਉਹਨਾਂ ਛੇਕਾਂ ਤੇ ਨਾਚ ਕਰਨ ਲੱਗ ਪਈਆਂ ਮੈਂ ਕਦੇ ਬੰਸਰੀ ਨਹੀਂ ਵਜਾਈ ਸੀ ਤੇ ਨਾ ਹੀ ਹੁਣ ਕੋਈ ਸਾਜ਼ ਵਜਾ ਸਕਦਾ ਹਾਂ ਪਰ ਉਸ ਵੇਲੇ ਵਰਗੀ ਬੰਸਰੀ ਮੈਂ ਕਦੇ ਕਿਸੇ ਉਸਤਾਦ ਕੋਲੋਂ ਵੀ ਨਹੀਂ ਸੁਣ ਸਕਿਆ ਹੌਲੀ-ਹੌਲੀ ਮੇਰੀਆਂ ਉਂਗਲਾਂ ਢਿੱਲੀਆਂ ਪੈਣੀਆਂ ਸ਼ੁਰੂ ਹੋ ਗਈਆਂ ਨਾਚ ਦੀ ਚਾਲ ਘਟਦੀ-ਘਟਦੀ ਘਟ ਗਈ ਰਾਧਾ ਇੱਕ ਰਹਿ ਗਈ ਮੈਂ ਇੱਕ ਰਹਿ ਗਿਆ ਕਮਰੇ ਵਿੱਚ ਕਬਰ ਵਰਗੀ ਚੁੱਪ ਛਾ ਗਈ ਰਾਧਾ ਸ਼ਰਾਬੀਆਂ ਮੰਗ ਹੁਲਾਰੇ ਖਾ ਰਹੀ ਸੀ ਪਰ ਦੀਵੇ ਵਾਲੀ ਥਾਲੀ ਨੂੰ ਨਹੀਂ ਸੀ ਡਿਗਣ ਦਿੰਦੀ ਮੈਂ ਆਪਣੀ ਥਾਂ ਛੱਡ ਕੇ ਅਗਾਹ ਵਧਿਆ ਥਾਲੀ ਉਸ ਦੇ ਹੱਥੋਂ ਫੜ ਕੇ ਸ਼ਿੰਗਾਰ ਟੇਬਲ ਤੇ ਰੱਖਣ ਦੀ ਦੇਰ ਸੀ ਕਿ ਉਹ ਕਦਮ ਕਰਕੇ ਪੁੰਝੇ ਡਿੱਗ ਗਈ ਮੁਰਲੀ ਮੰਜੇ ਤੇ ਸੁੱਟ ਕੇ ਮੈਂ ਉਸ ਨੂੰ ਸੰਭਿਆ ਪਤਾ ਨਹੀਂ ਉਦੋਂ ਮੇਰੇ ਹੱਥਾਂ ਵਿੱਚ ਇੰਨਾ ਬਲ ਕਿਵੇਂ ਆ ਗਿਆ ਸੀ ਮੈਂ ਹਰ ਹਾਲਤ ਦੇ ਵਿੱਚ ਆਪਣੇ ਆਪ ਨੂੰ ਪੂਰਾ ਆਦਮੀ ਸਮਝਦਾ ਸਾਂ ਆਪਣੀ ਤੋਤੀ ਦੇ ਪੱਲੇ ਨਾਲ ਮੈਂ ਉਸ ਨੂੰ ਪੱਖਾ ਕਰਕੇ ਪੂਰੀ ਹੋਸ਼ ਵਿੱਚ ਲਿਆਂਦਾ ਉਸ ਉੱਠ ਕੇ ਮੇਰੀ ਗੱਲ ਚੁੰਮ ਲਈ ਕੰਬਨੀਆਂ ਦਾ ਹੜ ਮੇਰੀ ਨਸ ਨਸ ਵਿੱਚ ਫਿਰ ਗਿਆ ਮੈਂ ਨੀਂਮ ਬੇਹੋਸ਼ੀ ਦੀ ਹਾਲਤ ਵਿੱਚ ਉਸ ਨੂੰ ਆਪਣੀ ਗੱਲ ਬੱਕੜੀ ਵਿੱਚ ਲੈ ਲਿਆ ਉਹ ਵੀ ਫਿਰ ਕੰਬੀ ਤੇ ਇੱਕ ਵਾਰੀ ਆਪਣੀਆਂ ਮਾਹਾਂ ਨਾਲ ਮੈਨੂੰ ਕੁੱਟ ਕੇ ਮੇਰੀਆਂ ਮਾਹਾਂ ਵਿੱਚ ਆਪਣੇ ਆਪ ਨੂੰ ਨੀਸਲ ਸੁੱਟ ਦਿੱਤਾ ਮੈਂ ਉਸ ਦੀਆਂ ਗੱਲਾਂ ਚੁੰਮੀਆਂ ਮੁੱਲ ਚੁੰਮੇ ਅੱਖਾਂ ਚੁੰਮੀਆਂ ਵਾਲ ਚੁੰਮੇ ਪਰ ਉਹ ਨਿਸਲ ਪਈ ਸੀ ਮੈਂ ਉਸ ਦੇ ਚਿਹਰੇ ਵੱਲ ਦੇਖਣ ਲੱਗ ਪਿਆ ਕੁਝ ਚਿਰ ਮਗਰੋਂ ਉਹ ਆਪਣੀਆਂ ਨੀਂਬੇਹੋਸ਼ੀ ਅੱਖਾਂ ਖੋਲੀਆਂ ਤੇ ਝੱਟ ਹੀ ਬੰਦ ਕਰ ਲਈਆਂ ਅਚਾਨਕ ਬੂਹਾ ਖੜਕਿਆ ਅਸੀਂ ਉੱਠ ਖੜੋਤੇ ਕੋਈ ਆਵਾਜ਼ ਨਾ ਆਈ ਮੈਂ ਫੇਰ ਪਹਿਲਾ ਕਰੀਸ਼ਨ ਬਣ ਗਿਆ ਕਾਫੀ ਧੀਰ ਹੋ ਗਈ ਸੀ ਜਦ ਮੈਂ ਆਪਣੇ ਘਰ ਪਹੁੰਚਿਆ ਡਾਕਟਰ ਨੂੰ ਦਿਖਾਇਆ ਗਿਆ ਉਸ ਦੱਸਿਆ ਕਿ ਮੇਰੀ ਸਿਹਤ ਬਿਲਕੁਲ ਠੀਕ ਹੈ ਭੁੱਖ ਕਿਉਂ ਨਹੀਂ ਲੱਗਦੀ ਇਸ ਨੂੰ ਮੇਰੇ ਪਿਤਾ ਜੀ ਨੇ ਡਾਕਟਰ ਤੋਂ ਪੁੱਛਿਆ ਹਾਜਮਾ ਤਾਂ ਦਰੁਸਤ ਹੈ ਡਾਕਟਰ ਨੇ ਜਵਾਬ ਦਿੱਤਾ ਸਕੂਲ ਦੇ ਇੰਤਿਹਾਨ ਦੀ ਰਿਪੋਰਟ ਚੰਗੀ ਸੀ ਪਰ ਫਿਰ ਵੀ ਮੇਰੀ ਨਿਗਰਾਨੀ ਰੱਖੀ ਜਾਣ ਲੱਗ ਪਈ ਮੈਂ ਰੋਜ਼ ਰਾਧਾ ਦੇ ਘਰ ਜਾਂਦਾ ਸਾਂ ਇਸ ਦਾ ਕਦੇ ਕਿਸੇ ਨੂੰ ਸ਼ੱਕ ਹੀ ਨਹੀਂ ਸੀ ਪਰ ਮੇਰੀ ਚਾਹੀ ਜੀ ਜਿਨ੍ਹਾਂ ਨੂੰ ਮੇਰੀ ਰਾਤ ਦੀ ਰੋਟੀ ਰੋਜ਼ ਨਾ ਖਾਣ ਕਰਕੇ ਫਿਕਰ ਲੱਗਾ ਰਹਿੰਦਾ ਸੀ ਕੁਫੀਆ ਪੁਲਿਸ ਵਾਂਗ ਮੇਰੇ ਮਗਰ ਲੱਗ ਗਏ ਇੱਕ ਦਿਨ ਜਦ ਮੈਂ ਰਾਧਾਵਲ ਗਿਆ ਤਾਂ ਉਹ ਦੱਬੇ ਪੈਰੀ ਲੁੱਕ ਲੁੱਕ ਕੇ ਮੇਰੇ ਪਿੱਛੇ ਗਏ। ਬੂਹਾ ਅੰਦਰੋਂ ਬੰਦ ਹੋ ਜਾਣ ਦੀ ਹਾਲਾਤ ਵਿੱਚ ਉਹ ਅੰਦਰ ਨਾ ਆ ਸਕੇ। ਬਾਹਰ ਬੂਹੇ ਨਾਲ ਕੰਨ ਲਾ ਕੇ ਖਬਰੇ ਕਿੰਨਾ ਚਿਰ ਖੜੇ ਰਹੇ ਹੋਣਗੇ। ਨਾਚ ਮੁੱਕਣ ਤੋਂ ਮਗਰੋਂ ਸਾਨੂੰ ਉਹਨਾਂ ਦੀਆਂ ਤੇਜ਼ ਆਵਾਜ਼ਾਂ ਸੁਣਾਈ ਦਿੱਤੀਆਂ। ਉਹ ਉੱਚੀ ਉੱਚੀ ਗਾ ਰਹੇ ਸਨ, "ਰਾਮ ਪਿਆਰੀ, ਰਾਮ ਪਿਆਰੀ।" ਮੈਂ ਡਰ ਗਿਆ ਪਰ ਰਾਧਾ ਨੇ ਉਹ ਆਪਣੇ ਕੱਪੜੇ ਛੇਤੀ ਹੀ ਲਾ ਦਿੱਤੇ ਤੇ ਮੇਰੇ ਪਾ ਦਿੱਤੇ। ਮੂਹਤ ਵਾਜਾਂ ਦੀ ਵਾਛੜ ਵਿੱਚ ਹੀ ਧਵਾ ਦਿੱਤੇ ਗਏ ਮੈਨੂੰ ਫਿਰ ਉਸ ਅੰਦਰ ਕਮਰੇ ਲੁਕਾ ਕੇ ਉਹ ਬਾਹਰ ਨਿਕਲੀ ਤੇ ਬੁਆ ਖੋਲ ਕੇ ਮੇਰੀ ਚਾਈ ਜੀ ਨੂੰ ਪੁੱਛਿਆ ਕਿ ਕੀ ਗੱਲ ਹੈ ਚਾਈ ਜੀ ਨੇ ਗੁੱਸੇ ਭਰੀਆਂ ਅੱਖਾਂ ਨਾਲ ਪੁੱਛਿਆ ਕ੍ਰਿਸ਼ਨ ਕਿੱਥੇ ਹੈ ਰਾਧਾ ਨੇ ਆਖਿਆ ਇੱਥੇ ਕਿਤੇ ਹੋਏਗਾ ਮੈਂ ਆਪ ਦੇ ਅੰਦਰ ਵਰਦਾ ਦੇਖਿਆ ਹੈ ਚਾਈ ਜੀ ਨੇ ਕੜਕ ਕੇ ਕਿਹਾ ਮੈਂ ਅੰਦਰ ਦੇਖਦੀ ਹਾਂ ਰਾਧਾ ਨੇ ਬੜੀ ਸ਼ਾਂਤੀ ਨਾਲ ਕਿਹਾ ਮੇਰੇ ਸੁੱਤਿਆਂ ਸੁੱਤਿਆਂ ਕਈ ਵਾਰ ਅੰਦਰ ਦਾ ਬੁਆ ਅੜਾ ਕੇ ਇਕੱਲਾ ਖੇਡਦਾ ਰਹਿੰਦਾ ਹੈ ਅੰਦਰ ਆ ਕੇ ਉਸ ਮੈਨੂੰ ਬਾਹਤੋਂ ਫੜ ਲਿਆ ਮੈਂ ਡਰ ਨਾਲ ਨਿਤਾਣੀਆਂ ਵਾਂਗ ਕੰਬ ਰਿਹਾ ਸਾਂ ਰਾਧਾ ਨੇ ਹੌਲੀ ਜਿਹੀ ਕਿਹਾ ਡਰੋ ਨਾ ਮੇਰੇ ਕ੍ਰਿਸ਼ਨ ਅਸੀਂ ਚੋਰੀ ਨਹੀਂ ਕੀਤੀ ਪਾਪ ਨਹੀਂ ਕੀਤਾ ਮੈਂ ਹੌਸਲਾ ਕਰਕੇ ਉਸੇ ਤਰ੍ਹਾਂ ਥਰੀਕ ਦਾ ਉਸ ਨਾਲ ਬਾਹਰ ਆਂਦਾ ਗਿਆ ਮੇਰੀ ਬਾਹ ਚਾਈ ਜੀ ਨੂੰ ਫੜਾਉਂਦਿਆਂ ਉਸ ਆਖਿਆ ਆਹ ਲੋ ਫੜ ਲਓ ਆਪਣਾ ਮੱਖਣ ਚੋਰ ਅੰਦਰਲੇ ਕਮਰੇ ਵਿੱਚ ਲੁਕਿਆ ਹੋਇਆ ਸੀ ਮੇਰੀ ਚਾਈ ਜੀ ਮੈਨੂੰ ਛੱਡ ਕੇ ਅੰਦਰ ਵੜ ਗਈ ਵੱਖੀ ਵਾਲੇ ਕਮਰੇ ਵਿੱਚ ਖਿਲਰੀਆਂ ਜੀਸਾਂ ਤੇ జగਦੀਆਂ ਜੋਤਾਂ ਦੇਖ ਕੇ ਉਸ ਉੱਚੀ ਦਿੱਤੀ ਹੂ ਹੂ ਕਿਤਾ ਤੇ ਇੱਕ ਸ਼ੱਕ ਭਰੀ ਨਜ਼ਰ ਰਾਦਾ ਤੇ ਸੁੱਟ ਕੇ ਬੜੀ ਆਕੜ ਨਾਲ ਮੁੜਾਈ ਆਉਂਦਿਆਂ ਹੀ ਮੈਨੂੰ ਪੈਣੀਆਂ ਸ਼ੁਰੂ ਹੋ ਗਈਆਂ ਰਾਦਾ ਛਡਾਉਣ ਵਾਸਤੇ ਬਾਹਰ ਆਈ ਪਰ ਫਿਰ ਅੰਦਰ ਮੁੜ ਗਈ ਫੇਰ ਆਈ ਫੇਰ ਮੁੜ ਗਈ ਮੇਰੀ ਗੱਲ ਤੇ ਇੱਕ ਚਪੇੜ ਪੈਂਦਿਆਂ ਹੀ ਉਹ ਇਕੱਠੀ ਹੋ ਜਾਂਦੀ ਸੀ ਕਮਰੇ ਵਿੱਚ ਮੈਨੂੰ ਡੱਕ ਕੇ ਚਾਈ ਜੀ ਪਿਤਾ ਜੀ ਨੂੰ ਉਡੀਕਦੇ ਰਹੇ ਮੈਂ ਜਾਣ ਕੇ ਘੁਰਾੜੀ ਮਾਰਨ ਲੱਗ ਪਿਆ ਬੜੇ ਪ੍ਰੇਮ ਨਾਲ ਚਾਈ ਜੀ ਨੇ ਪਿਤਾ ਜੀ ਨੂੰ ਰੋਟੀ ਖਵਾਈ ਰੋਟੀ ਖਾ ਕੇ ਕੁਝ ਚਿਰ ਬਰਾਂਡੇ ਵਿੱਚ ਟੈਲਣ ਮਗਰੋਂ ਪਿਤਾ ਜੀ ਆਪਣੇ ਪਲੰਗ ਤੇ ਆ ਲੇਟੇ ਚਾਈ ਜੀ ਨੇ ਵੀ ਬਾਕੀ ਦੇ ਕੰਮ ਖਤਮ ਕਰਕੇ ਆਪਣੀ ਮੰਜੀ ਮੱਲੀ ਕੁਝ ਚਿਰ ਮਗਰੋਂ ਚਾਈ ਜੀ ਨੇ ਹੌਲੀ ਜਿਹੀ ਕਿਹਾ ਏ ਜੀ ਜਾਗਦੇ ਹੋ ਪਿਤਾ ਜੀ ਨੇ ਪਾਸਾ ਮੋੜ ਕੇ ਕਿਹਾ ਆਹੋ ਮੈਂ ਇੱਕ ਗੱਲ ਕਰਨੀ ਸੀ ਚਾਈ ਜੀ ਨੇ ਇਸ ਲੇਜੇ ਵਿੱਚ ਕਿਹਾ ਜਿਵੇਂ ਗੱਲ ਬਹੁਤ ਜ਼ਰੂਰੀ ਹੋਵੇ ਕੀ ਗੱਲ ਹੈ ਚਾਈ ਜੀ ਨੇ ਅੱਜ ਜੋ ਕੁਝ ਦੇਖਿਆ ਸੁਣਿਆ ਸੀ ਆਖ ਸੁਣਾਇਆ ਤੇ ਅੰਤ ਵਿੱਚ ਕਿਹਾ ਖਬਰੇ ਕੀ ਕਰਦੀ ਰਹਿੰਦੀ ਹੈ ਬੰਗਾਲਣ ਜਾਦੂਗਰਨੀ ਮੇਰੇ ਲਾਲ ਨੂੰ ਅੰਦਰਵਾੜ ਕੇ ਪਿਤਾ ਜੀ ਨੇ ਉੱਤਰ ਦਿੱਤਾ ਸੋਦੈ ਨਾ ਬਣਿਆ ਕਰ ਸੋਦਾਂ ਚਾਈ ਜੀ ਦੇ ਬਹੁਤ ਜ਼ੋਰ ਦੇਣ ਤੇ ਪਿਤਾ ਜੀ ਨੇ ਆਖਿਆ ਅੱਛਾ ਮਿਲਾਂਗੇ ਬੁੱਢੇ ਨੂੰ ਸਵੇਰੇ ਤੀਜੇ ਦਿਨ ਜਦੋਂ ਮੈਂ ਸਕੂਲੋਂ ਮੁੜਿਆ ਮੈਂ ਆਪਣੇ ਘਰ ਜਾਣ ਦੀ ਥਾਂ ਪਹਿਲੋਂ ਹੀ ਰਾਦਾ ਦੇ ਘਰ ਵੱਲ ਮੁੜ ਪਿਆ ਬੂਹਾ ਚੌੜ ਚਪਟ ਖੁੱਲਾ ਸੀ ਅੰਦਰ ਕੋਈ ਸਮਾਨ ਨਹੀਂ ਸੀ ਮੈਂ ਅੱਖਾਂ ਮਲ ਕੇ ਗੋਹ ਨਾਲ ਫੇਰ ਤੱਕਿਆ ਫੇਰ ਵੀ ਨਹੀਂ ਸੀ ਮੈਂ ਨਾਲ ਦੇ ਕਮਰੇ ਵਿੱਚ ਗਿਆ ਉੱਥੇ ਵੀ ਕੋਈ ਨਹੀਂ ਸੀ ਮੈਨੂੰ ਇਦਾਂ ਪ੍ਰਤੀਤ ਹੋਣ ਲੱਗਾ ਕਿ ਜਿਵੇਂ ਮੇਰੇ ਸਰੀਰ ਨਾਲੋਂ ਕੋਈ ਅੰਗ ਕੱਟ ਲਿਆ ਗਿਆ ਹੈ ਮੈਂ ਬਸਤੇ ਸਮਿਤ ਕਮਰੇ ਦੀ ਨੁੱਕਰ ਵਿੱਚ ਤਸ ਗਿਆ ਇਦਾਂ ਮعلوم ਹੁੰਦਾ ਸੀ ਜਿਵੇਂ ਮੈਂ ਪਤਾਲ ਵੱਲ ਜਾ ਰਿਹਾ ਹਾਂ ਅਚਾਨਕ ਕਿਸੇ ਮੇਰੀ ਬਾਹਂ ਆਣ ਪਕੜੀ ਪਹਿਲੋਂ ਮੈਂ ਸਮਝਿਆ ਆਰਾਧਾ ਹੋਏਗੀ ਪਰ ਬਾਹ ਬੜੀ ਜ਼ੋਰ ਦੀ ਫੜੀ ਗਈ ਸੀ ਮੈਂ ਉਤਾਹ ਤੱਕਿਆ ਚਾਈ ਸੀ ਮੈਂ ਰੋ ਰਿਹਾ ਸਾਂ ਚਾਈ ਮੈਨੂੰ ਧੋਕੇ ਆਪਣੇ ਪਾਸੇ ਵੱਲ ਜਾ ਰਹੀ ਸੀ ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਧੰਨਵਾਦ